ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਆਪਾਂ ਆਏ ਸੀ ਹੁਣ ਕੱਖ ਵੱਢਣ, 4 ਵਜੇ ਆਈ ਸੀ, 3:45 ਵਜੇ, ਅੱਧਾ ਘੰਟਾ ਹੋ ਗਿਆ ਆਪਾਂ ਨੂੰ। ਕੁਛ ਤਾਂ ਵੱਢ ਲਏ, ਮੱਛਰ ਬਾਹਾਂ ਖਾ ਜਾਂਦਾ। ਕਈ ਭੈਣਾਂ ਹੁੰਦੀਆਂ ਨੇ ਕਮੈਂਟ ਕਰਨ ਲੱਗੀਆਂ ਮਿੰਟ ਲਾਉਂਦੀਆਂ ਨੇ। ਭੈਣੇ, ਏਸੀਆਂ 'ਚ ਬਹਿ ਕੇ ਕਮੈਂਟ ਕਰਨੇ ਸੌਖੇ ਹੁੰਦੇ ਨੇਗੇ, ਤੇ ਜਦੋਂ ਆਪਾਂ ਨਾ ਆਪ ਕਰਨਾ ਪੈਂਦਾ, ਲੇਬਰ ਤੋਂ ਤਾਂ ਹਰ ਇੱਕ ਹੀ ਕਰਾ ਲੈਂਦਾ, ਤੇ ਜਦੋਂ ਆਪ ਮਿਹਨਤ ਕਰਨੀ ਪੈਂਦੀ ਹੈ ਨਾ, ਫਿਰ ਪਤਾ ਲੱਗਦਾ ਹੈਗਾ ਵੀ ਕਿਵੇਂ ਮਿਹਨਤ ਹੁੰਦੀ ਹੈ। ਵੇਖੋ ਆਪਣੇ ਸਾਹਮਣੇ ਵਿਚਾਰੇ ਸਬਜ਼ੀ ਤੋੜਦੇ ਨੇ, ਕਿੰਨੀ ਮਿਹਨਤ ਕਰਦੇ ਨੇ ਉਹ ਵੀ, ਦਿਨ ਰਾਤ ਤੁਰੇ ਫਿਰਦੇ ਨੇਗੇ। ਤੇ ਬਸ ਇੱਕ ਰੇੜਾ ਭਰਤਾ ਆਪਾਂ, ਕੁਛ ਹੋਰ ਵੱਢਣ ਵਾਲੇ ਨੇ, ਭਰੀਆਂ ਬੰਨ੍ਹਣ ਲੱਗ ਗਏ, ਬਸ ਆਹ ਹੋਰ ਵੱਢਦੀ ਹਾਂ ਮੈਂ ਕੱਖ। ਤੇ ਮੱਛਰ ਦਾ ਭਰਿਆ ਪਿਆ ਵਿੱਚੋਂ, ਬਹੁਤ ਜ਼ਿਆਦਾ ਮੱਛਰ ਹੋ ਗਿਆ। ਤੇ ਇਹ ਤੋਂ ਬਾਅਦ ਆਪਾਂ ਇੱਥੋਂ ਤੂੜੀ ਵੀ ਲੈ ਕੇ ਜਾਇਆ ਕਰਾਂਗੇ। ਆਪਣੇ ਆਹ ਸੀ ਕੁੱਪ ਇੱਥੇ ਲੱਗੇ ਹੋਏ ਨੇਗੇ, ਬਸ ਘਰੇ ਖਤਮ ਹੋ ਗਈ, ਇੱਥੋਂ ਲੈ ਕੇ ਜਾਇਆ ਕਰਾਂਗੇ। ਤੇ ਇੱਥੇ ਦੇਖੀ ਖੇਤਾਂ 'ਚ ਦਰਖਤਾਂ ਹੇਠਾਂ ਬਹਿ ਕੇ ਕਿੰਨੀ ਸ਼ਾਂਤੀ ਆਉਂਦੀ ਆ ਮਨ ਨੂੰ, ਹਵਾ ਠੰਡੀ ਠੰਡੀ ਹਵਾ ਹੈਗੀ। ਅੱਜ ਹਵਾ ਚੱਲ ਪਈ ਵੈਸੇ ਵਧੀਆ ਆਰਾਮਦਾਰੀ ਹੈ। ਸਵੇਰੇ ਆਪਣੇ ਤੋਂ ਆਇਆ ਨਹੀਂ ਗਿਆ, ਪਏ ਸੀ ਕੁਛ ਕੱਖ, ਮੈਂ ਕਿਹਾ ਚੱਲ ਆਪਾਂ ਪਿਛਲੇ ਪਹਿਰ ਸੰਨੀ ਪਾ ਕੇ ਫਿਰ ਲਿਆਵਾਂਗੇ, ਜਾ ਕੇ ਪਾਣੀ ਪੂਣੀ ਪਿਆਵਾਂਗੇ। ਹਾਂ, ਦੋ ਕੁ ਥੱਪੜੇ ਕੱਢਣ ਵਾਲੇ ਨੇਗੇ। ਮੱਛਰ ਦਿਖਾਉਣਾ ਸੀ, ਮੱਛਰ ਨਿਰਾ ਹੀ ਹੈ, ਪਰ ਜਿਹੜੇ ਵੀਰ ਵੱਢਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ ਵੀ ਮੱਛਰ ਹੈਗਾ। ਜਿਹੜੀਆਂ ਭੈਣਾਂ ਜ਼ਿਆਦੇ ਟੀ ਪਾਰਟੀਆਂ ਕਰਦੀਆਂ ਨੇ ਉਹਨਾਂ ਨੂੰ ਨਹੀਂ ਪਤਾ ਹੈਗਾ ਵੀ ਮੱਛਰ ਹੁੰਦਾ ਕਿ ਕੀ ਹੁੰਦਾ, ਹਨਾ? ਜਿਹੜੀਆਂ ਭੈਣਾਂ ਮਾਂ ਟੀ ਪਾਰਟੀਆਂ ਦੇ ਗਿੱਝੀਆਂ ਹੋਈਆਂ ਨੇਗੀਆਂ, ਕਹਿੰਦੀਆਂ ਟੀ ਪਾਰਟੀਆਂ ਕਰਨਗੇ, ਫਲਾਨਾ ਕਰਨਗੇ, ਉਹਨਾਂ ਨੂੰ ਨਹੀਂ ਪਤਾ ਵੀ ਬਾਜਰੇ 'ਚ, ਆਹ ਕੱਖਾਂ 'ਚ, ਬਾਜਰੇ 'ਚ, ਸੌਰੀ, ਕਿਸੇ ਵੀ ਕੱਖਾਂ 'ਚ ਕਿੰਨਾ ਕੁ ਉਹ ਹੁੰਦਾ ਹੈਗਾ। ਜਦੋਂ ਮਿਹਨਤ ਕਰਕੇ ਉਹ ਕਰਨਾ ਪੈਂਦਾ ਫਿਰ ਵੀਰੇ ਦੁੱਖ ਲੱਗਦਾ ਹੈਗਾ, ਜਦੋਂ ਕੋਈ ਗਲਤ ਕਰਦਾ ਨਾ ਫਿਰ ਦੁੱਖ ਲੱਗਦਾ ਹੁੰਦਾ ਹੈਗਾ। ਦੋ ਕੁ ਭਰੀਆਂ ਘੱਟ ਨੇਗੀਆਂ। ਮੱਛਰ ਦੇਖੋ ਕਿੰਨਾ ਨਿਕਲਦਾ ਇੱਥੋਂ, ਆਪੇ ਉੱਡ ਜਾਂਦਾ, ਗਾਹਾਂ ਹੋ ਜਾਂਦਾ ਹੈਗਾ। ਮੈਂ ਤੁਹਾਨੂੰ ਦਿਖਾਵਾਂ, ਇੱਕ ਮਿੰਟ, ਇੱਥੋਂ ਤਾਂ ਉੱਡ ਗਿਆ ਜਿੱਥੋਂ ਆਪਾਂ ਵੱਢਣ ਲੱਗੇ ਹਾਂ। ਇੱਕ ਮਿੰਟ, ਖੜ੍ਹੀਂ, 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 ਖੜ੍ਹੀਂ। ਆਹ ਦੇਖੋ, ਭਰੇ ਹੀ ਪਏ ਨੇ। ਜ਼ੂਮ ਕਰਕੇ ਦਿਖਾਉਂਦੀ ਹਾਂ ਤੁਹਾਨੂੰ। ਆਹ ਦੇਖੋ ਕਿਵੇਂ ਫਿਰਦਾ ਉੱਡਿਆ, ਦੇਖੋ।
ਭਰਿਆ ਪਿਆ ਸਾਰਾ ਆਹ। ਚਲੋ ਜੀ, ਵੱਢੀਏ ਕੱਖ ਆਪਾਂ, ਜਾ ਕੇ ਪਸ਼ੂਆਂ ਨੂੰ ਪਾਣੀ ਧਾਣੀ ਪਿਆਵਾਂਗੇ, ਫਿਰ ਮੱਛਰ ਫੇਰ ਹੋ ਜਾਂਦਾ ਪਸ਼ੂਆਂ ਨੂੰ, ਮੱਖ ਮੱਛਰ, ਬਾਅਦ ਚ ਹਨੇਰਾ ਹੋ ਜਾਂਦਾ ਧਾਰਾਂ ਧੂਰਾਂ ਨੂੰ। ਠੀਕ ਹੈ ਜੀ। ਟੋਕਾ ਕਰਤਾ ਜੀ ਆਪਾਂ ਕੁਛ ਹੁਣ ਪਾਉਣ ਵਾਸਤੇ। ਫੇਰ ਆਪਾਂ ਸੰਨੀ ਉੱਪਰ ਦਾਣਾ ਪਾ ਦਿੰਦੇ ਆ ਤੂੜੀ ਉੱਪਰ, ਤੇ ਹੁਣ ਹਰੇ ਪਾ ਲਾਂਗੇ। ਮੈਂ ਪਾਣੀ ਪਿਆਉਣ ਲੱਗਦੀ ਆ, ਇਹ ਕਹਿੰਦੀ ਮੈਨੇ ਭਰ ਦੇਣਾ ਹੈਗਾ, ਫਿਰ ਸਿੱਟ ਦਾਂਗੇ। ਕੱਟੀਆਂ ਰਹਿੰਦੀਆਂ ਨੇ ਆਪਣੀਆਂ ਕੱਖ ਪਾਉਣ ਵਾਲੀ ਕੰਨੀ ਹਲੇ, ਤੇ ਬਸ ਆਹ ਫੇਰ ਕਰ ਲਾਂਗੇ ਸਵੇਰ ਨੂੰ ਬਾਅਦ ਚ। ਇੰਨਾ ਕੰਮ ਕਰ ਲਾਂਗੇ। ਮੋਟਰ ਛੱਡਤੀ ਤੇ ਮੈਂ ਪਿਆਉਣੀ ਆ ਪਾਣੀ। ਖੜੀਆਂ ਦੇਖੋ ਕਿਵੇਂ ਝਾਕੀ ਜਾਂਦੀਆਂ ਨੇ। ਹੁਣ ਇਹਨਾਂ ਨੂੰ ਹਰੇ ਪਾਉਣੇ ਆ, ਦੁਬਾਰਾ ਫਿਰ ਧਾਰਾਂ ਚੋ ਦਾਂਗੇ ਫਟਾਫਟ। ਤੇ ਆਪਾਂ ਪਿਆ ਲਈਏ ਪਾਣੀ ਤੇ ਮੋਟਰ ਆਪਣੀ ਚੱਲ ਪਈ। ਠੀਕ ਹੈ ਜੀ।